ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ, ਕੋਈ ਤੋਕੜ ਗੱਭਣ ਆ। ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਅੱਜ ਮੱਝਾਂ ਮੱਝਾਂ ਕਰਤੀਆਂ ਜੀ।
ਹਾਂਜੀ ਹਾਂਜੀ, ਦੋ ਵੈੜਾਂ ਵੀ ਹੈਗੀਆਂ।
ਅੱਛਾ, ਦੋ ਵੈੜਾਂ ਵੀ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਪਹਿਲਾਂ ਮੱਝਾਂ ਵਿਖਾ ਦਈਏ, ਗਾਵਾਂ ਵਿਖਾ ਦਈਏ?
ਪਹਿਲਾਂ ਗਾਵਾਂ ਖਾਲਦੀ ਵੈੜਾ।
ਚਲੋ ਫਿਰ ਗਾਵਾਂ ਵਿਖਾ ਦਈਏ ਦੋਵੇਂ। ਆ ਮੱਝਾਂ ਤੁਹਾਨੂੰ ਹੁਣੇ ਵਿਖਾਉਂਦੇ ਆਣ ਕੇ, ਪਹਿਲਾਂ ਗਾਵਾਂ ਤੁਹਾਨੂੰ ਦਿਖਾ ਦਈਏ। ਇੱਕ ਆ ਗੱਭਣ ਆ ਤੇ ਇੱਕ ਸੂਈ ਆ। ਪਹਿਲਾਂ ਗੱਭਣ ਵਿਖਾ ਦਈਏ।
ਗੱਬਣ ਖਾ ਦਨੇ। ਵੇਖੋ ਵੀਰ ਜੀ, ਮਈਆਂ ਬਰੋਬਰ ਵੈੜ ਆ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਨੇ ਪਹਿਲਾਂ ਨੇ ਦਿੱਤਾ ਵੀਹ ਬਾਈ ਕਿਲੋ।
ਅੱਛਾ।
ਇਹ ਰਿਸ਼ਤੇਦਾਰਾਂ ਕੋਲ ਵੈੜ ਆਈ ਆ।
ਅੱਛਾ।
ਇਹ ਦੇਣੇ ਤੇ ਦਸ ਬਾਰਾਂ ਸੂਣ ਚ ਪਏ ਆ।
ਅੱਛਾ ਜੀ।
ਬਾਕੀ ਲੇਵਾ ਲੈ ਕੇ ਨਹੀਂ ਕੋਲ ਬੈਠਾ ਰਿਹਾ ਠੰਡੀ। ਤੇ ਦੂਜੀ ਗੱਲ ਇਹ ਜੇ ਦਸਾਂ ਮਹੀਨਿਆਂ ਚ ਫੇਰ ਸੂਆ ਲੱਗੀ।
ਅੱਛਾ।
ਹਾਂ, ਮਹੀਨਾ ਦੁੱਧ ਦੇ ਕੇ ਬਣ ਗਈ।
ਅੱਛਾ, ਠੀਕ ਆ।
ਹਾਂਜੀ, ਜਿਹਨੇ ਘਰ ਰੱਖਣੀ ਬਹੁਤ ਚੰਗੀ ਤੇ ਛੱਡੀ ਵੀ ਉਹਨਾਂ ਦੁੱਧ ਇਹ ਸਾਰੇ ਨੌ ਦਸ ਕਿਲੋ ਬੜਾ ਔਖਾ ਸਿਖਾਇਆ ਆ।
ਅੱਛਾ ਜੀ।
ਵੇਖੋ ਪਲੀ ਗੱਡੀ ਆ,
ਸਾਂਭੀ ਸੁੰਭੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਕਾਲਾ ਥਾਣਿਆ ਵੇਖੋ ਕ।
ਕਾਲੇ ਰੰਗ ਦੀ ਵੈੜ ਹੈ, ਗਰਮੀਆਂ ਵਾਲੀ ਆ ਜਿਹੜੀ, ਗਰਮੀਆਂ 'ਚ ਚੋਣ ਵਾਲੀ ਆ।
ਤੇ ਬਾਕੀ ਕੋਈ ਨੂੰ ਰੱਸੀ ਵੰਗਾ ਨਹੀਂ ਪਾਉਣਾ, ਇਦਾਂ ਚੋਵੀ।
ਤੋਰੋ ਹਾਂ ਫਿਰ ਇੱਕ ਵਾਰੀ।
ਹੈਲੋ ਹੈਲੋ, ਮੈਂ ਜਦੋਂ ਲਾਉਣਾ ਉਦੋਂ ਫੋਨ ਚੁੱਕਦਾ। ਮੈਂ ਜਦੋਂ ਲਾਉਣਾ।
ਥੋੜਾ ਡਰ ਗਈ ਸੀ ਇੱਕਦਮ। ਕਈ ਵਾਰੀ ਪਸ਼ੂ ਜਿਹੜਾ ਡਰ ਜਾਂਦਾ ਬਾਹਰਲੇ ਬੰਦੇ ਤੋਂ।
ਹਾਂ ਹਾਂ, ਹੈਗੀਆਂ ਮੱਝਾਂ।
ਆਜੋ ਲੈ ਆਓ ਵੀਰ ਜੀ।
ਇਹ ਵੀਡੀਓ ਪੈਣੀ ਹੈ ਸ਼ਾਮ ਨੂੰ, ਦੇਖ ਲਈ।
ਬਾਕੀ ਇਹ ਆ ਵੀ ਚਲੋ ਅਜੇ ਤਿਆਰ ਹੋਣੀ ਆ,
ਸਤਾਰਾਂ ਅਠਾਰਾਂ ਕਿਲੋ ਵਾਲੀ ਵੀ ਹੈਗੀ, ਸਾਰੇ ਤਰ੍ਹਾਂ ਦੀ ਹੈਗੀ, ਸ਼ਾਮ ਨੂੰ ਪੈਣੀ ਵੀਡੀਓ।
ਅਜੇ ਢੇਲਾਂ ਢੁੱਲਾਂ ਹਵਾਨੇ 'ਚ ਕਾਫੀ ਆ।
ਮੈਂ ਤੈਨੂੰ ਨਾ ਤੂੰ ਮੈਨੂੰ ਲਾਉਣਾ ਫੋਨ ਤੇ ਮੈਂ ਖਲੋਤਾ ਖੜਾ ਅੰਦਰ ਲਾਤਾ ਫੋਨ ਠਾਲੀ, ਮੈਂ ਤੈਨੂੰ WhatsApp ਤੇ ਲਾਤਾ।
ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਵੇਖੋ ਵੱਛੀ ਗੱਡੀ ਆ, ਬੰਦੇ ਬਰੋਬਰ ਵੱਛੀ ਆ।
ਹਾਂਜੀ।
ਤੇ ਜੇ ਤੇ ਵੱਛੀ ਹੋਵੇ ਤਿਆਰ, ਜੇ ਵੇਗੀ ਠੀਕ ਆ, ਨਹੀਂ ਤੇ ਸਵਾ ਕੇ ਵੇਚਾਂਗੇ, ਕੋਈ ਦਾ ਡਰ ਨਹੀਂ ਸਾਨੂੰ।
ਹਾਂਜੀ। ਅੱਛਾ।
ਵੱਛੀ ਫਿਰ ਵੇਚਾਂਗੇ ਪੈਂਹਠ ਸੱਤਰ ਹਜ਼ਾਰ ਦੀ।
ਹਾਂਜੀ।
ਅੱਜ ਵੱਛੀ ਦੇ ਦਈਏ ਸੱਠ ਹਜ਼ਾਰ ਦੀ।
ਕਰ ਦਈਏ ਮਾਨਤਾ ਹੋਰ, ਪੰਜ ਹੀ ਛੱਡ ਦਈਏ।
ਦੱਸੋ ਕਿੰਨਾ? ਪਚਵੰਜਾ ਹਜ਼ਾਰ ਦੀ ਵੱਛੀ ਅੱਜ ਦੇ ਦਾਂਗੇ।
ਅੱਛਾ,
ਜਿੱਦਾਂ ਤਿਆਰ ਹੋ ਗਈ ਵੀਰ ਜੀ, ਦਸ ਦਿਨ ਸਾਂਭਲੀ, ਫਿਰ ਵੱਛੀ ਵੇਚਾਂਗੇ ਸੱਤਰ ਹਜ਼ਾਰ ਤੋਂ ਬਾਹਰ। ਵੇਖੋ ਵੱਛੀ ਗੱਡੀ, ਕੋਈ ਗਰਮੀ ਦੀ ਪਰਵਾਹ ਨਹੀਂ, ਮਹੀਂ ਬਰੋਬਰ ਆ।
ਚਲੋ ਵੈੜ ਚੰਗੀ ਆ, ਕੱਦ ਵਜਨ ਦੀ ਚੰਗੀ ਆ। ਬਾਕੀ ਕੋਈ ਵੀਰ ਆਣ ਕੇ ਵੇਖ ਲੈ ਆਪਣੀ ਸਮਝਣਾ, ਤਿਆਰ ਚੰਗੀ ਹੋਣੀ ਆ ਥੱਲੇ।
ਚੰਗੀ ਵੱਛੀ ਵੇਖੋ ਸਹੀ ਵੱਛੀ ਗੱਡੀ ਆ।
ਠੀਕ ਆ। ਆਹ ਸੂਈ ਸਵਾਈ ਜੇ?
ਇਹ ਵੀਰ ਜੀ ਸੂਈ ਜਾਂ ਚੌਥਾ ਦਿਨ ਜੇ, ਇਹਦੇ ਕੋਲ ਬੋਲਾ ਹੀ ਹੋਊਗਾ ਬਾਰਾਂ ਤੇਰਾਂ ਕਿਲੋ ਜੀ।
ਠੀਕ ਆ। ਅੱਛਾ ਜੀ।
ਉਹ ਬੱਚਾ ਜਿਹਾ ਤਾਜ਼ਾ ਲੱਗਦਾ, ਇੱਦਾਂ ਬੈਠੋ ਠੰਡੀ ਧੀਰੀ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਲੀਟਰ ਤੋਂ ਬਾਅਦ ਦਊਗੀ, ਇਹ ਵੀ ਗਰਮੀ ਵਾਲੀ ਠੰਡੀ ਧੀਰੀ ਆ।
ਚਲੋ ਅੱਜ ਲੈ ਆਓ।
ਕਰੋਸ ਇਹਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਚਿੱਟਾ ਦੁੱਧ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਲੀਟਰ ਚ ਵਾਜੂਗੀ ਯਾਰ।
ਤੇ ਮੁੱਲ ਫਿਰ ਇਹਦਾ
ਮੁੱਲ ਤੇ ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ।
ਹਾਂਜੀ,
ਤੇ ਵਿੱਚੋਂ ਕਿੰਨਾ ਮਾਨ ਕਰ ਦੇਣਾ ਜੀ?
ਦੋ ਛੱਡ ਦਈਏ।
ਦੋ ਨਾ ਛੱਡੋ, ਪੰਜ ਹੀ ਛੱਡੋ ਇਹਦਾ ਪੂਰਾ, ਪੂਰੇ ਚਾਲੀ ਹਜ਼ਾਰ ਦੀ ਦੇ ਦਈਏ।
ਹਾਂਜੀ, ਚਲੋ ਦੇ ਦਾਂਗੇ, ਦੇ ਦਿਆਂਗੇ। ਵੱਛੀ ਬੜੀ ਚੰਗੀ ਜੀ,
ਠੀਕ ਹੈ ਜੀ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ, ਮਗਰ ਇਹਦੇ ਵੱਛਾ ਆ।
ਮਗਰ ਵੱਛਾ ਜੀ। ਹਾਂਜੀ,
ਤੇ ਬਾਕੀ ਸਾਰੀਆਂ ਗਰਮੀਆਂ ਇਹਨੇ ਵੀ ਦੁੱਧ ਜਿਹੜਾ ਵਾ ਚੰਗਾ ਕੱਢੀ ਜਾਣਾ ਆ। ਬੱਚੇ ਇਹਨਾਂ ਦੇ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਜਿਹੜਾ ਗਾਂ ਦਾ ਬੱਚਾ ਆ ਤੇ ਆਹ ਬੱਚੇ ਦੋ ਮੱਝਾਂ ਦੇ ਆ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਕੋਲੇ ਹੀ ਆ ਬੱਚੇ ਜਿਹੜੇ ਅਜੇ।
ਤਾਜ਼ੇ ਬੱਚੇ ਸਾਰੇ।
ਆ ਗੱਬਨ ਚ ਮੱਝ ਵੀਰ ਜੀ,
ਹਾਂਜੀ, ਤਿਆਰ ਜੀ ਵੀਰ ਜੀ, ਅਜੇ ਹਫ਼ਤਾ ਲੈ ਜੂਗੀ ਮਈ।
ਭਾਰੀ ਆ ਮੱਝ ਵੀ ਸਰੀਰੋਂ ਚੰਗੀ।
ਬੜੇ ਦੁੱਧ ਰਿਕਾਰਡ ਵਾਲੀ ਵੀਰ ਜੀ, ਉਹ ਤੇ ਆਂਦੇ ਆ ਅਠਾਰਾਂ ਉੱਨੀ ਕਿਲੋ ਦਿੰਦੀ, ਚਲੋ ਪੰਦਰਾਂ ਲੀਟਰ ਤੋਂ ਬਾਹਰ ਮਈ ਦੁੱਧ ਦਊਗੀ। ਇੰਨਾ ਵੀ ਨਾ ਦਿੱਤਾ ਤੇ ਕੀ ਦਊਗੀ?
ਠੀਕ ਹੈ ਜੀ।
ਵੇਖੋ ਮਈ ਨੂੰ ਕੀ ਚੀਜ਼ਾਂ ਲੱਗੀਆਂ ਵੇ।
ਭਾਰੀ ਆ ਮੱਝ, ਚੰਗੀ ਭਰਨ ਦੀ ਆ।
ਬੋਲ ਓਏ,
ਤੇ ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਮਿਲਕ ਵੀ ਚੰਗੀ ਲੱਗੀ।
ਉਹ ਗੇਟ ਹੋ ਦੀ ਅੰਦਰ ਨੂੰ ਦੁੱਧ ਭਾਗ ਮਾਰੀ ਗਿਆ,
ਤੋਰ ਦੋ।
ਉਹ ਗੇਟ ਅੰਦਰ ਨੂੰ ਧੋ ਦੀ। ਵੇਖੋ ਮਈ, ਵੇਖੋ ਲੇਵਾ ਫਿਰ ਲੈ
ਬਾਕੀ ਸੂਣ ਤੱਕ ਚੰਗੀ ਭਰ ਜੂਗੀ।
ਯਾਰ, ਸਾਰੀ ਸੁਣਦੀ ਮਈ।
ਬਾਕੀ ਹੁਣ ਦਾ ਪਸ਼ੂ ਸੋਇਆ, ਹੁਣ ਦੀਆਂ ਮੱਝਾਂ ਸੂਈਆਂ ਸਾਰੀਆਂ ਗਰਮੀਆਂ ਦੁੱਧ ਕੱਢਣਾ।
ਵੇਖੋ ਲੇਵਾ ਕਿੱਥੇ ਰੱਖਾ।
ਤੇ ਮੁੱਲ ਫਿਰ ਇਹਦਾ
ਮੁੱਲ ਤੇ ਦਾ ਵੀਰ ਜੀ ਇੱਕ ਦਸ ਜੀ।
ਇੱਕ ਦਸ।
ਹਾਂਜੀ,
ਇਹ ਤੇ ਸੂਈ ਦਾ ਮੁੱਲ ਜੇ, ਗੱਬਨ ਦਾ ਮੁੱਲ ਕਰੀਏ।
ਮਈ ਚੰਗੀ ਹੈ ਸੂਈ, ਮੈਂ ਤੈਨੂੰ ਗੱਬਨ ਦਾ ਵੀਰ ਜੀ ਕੋਈ ਇਹਦਾ ਕੋਈ ਥਾਣ 'ਚ ਕੋਈ ਪਿੱਛਾ ਮਾਰੂਗੀ ਮਈ ਵਾਪਸ।
ਠੀਕ ਆ।
ਹਾਂਜੀ,
ਕਿੰਨੇ ਦੀ ਜੱਸ ਨਾ ਕਰੀਏ?
ਇੱਕ ਪੰਜ ਦੀ।
ਹੋਰ ਆ ਜਾਓ ਥੱਲੇ,
ਹੋਰ ਕਿੰਨੇ ਥੱਲੇ ਵੀ ਮਈ ਚੰਗੀ ਜੇ,
ਹੋਰ ਆਉਣ ਤੋਂ ਥੱਲੇ ਅਜੇ
ਪੂਰੇ ਲੱਖ ਦੀ ਦੇ ਦਾਂਗੇ,
ਹੋਰ ਕਰ ਦਈਏ।
ਦੋ ਛੱਡ ਦਾਂਗੇ ਲੱਖ
ਪੰਜ ਹੀ ਛੱਡੀਏ ਪੂਰਾ ਫਿਰ।
ਯਾਰ, ਘੱਟਾ ਪੈਸੇ ਨਾ ਜੀ,
ਜਾਣ ਦੋ ਅੱਜ ਵੀ ਪਹਿਲੇ ਪਹਿਲੇ ਫੋਨ ਤੇ ਮਾਲ ਵੇਚਣਾ, ਜਾਇਜ਼ ਹੀ ਮੁੱਲ ਕਰੀਏ ਅੱਜ ਵੀ।
ਦੇ ਦਾਂਗੇ, ਚਲੋ ਦੇ ਦਾਂਗੇ, ਮਈ ਬੜੀ ਭਾਰੀ ਜੀ।
ਠੀਕ ਆ। ਤੇ ਬਾਕੀ ਹੁਣ ਗਾੜੀ ਸੂਈਆਂ ਆ ਗਈਆਂ ਹਨਾ।
ਹਾਂਜੀ, ਹੈਲੋ,
ਆਹ ਸੂਈ ਸਵਾਈ ਆ, ਤੋਰ ਦੋ ਇੱਕ ਵਾਰੀ ਇਹਨੂੰ।
ਜੀ ਪਰਸੋਂ ਦੀ ਨਾੜੂ ਦੇ ਬੱਚਾ, ਇਹ ਬੋਲਾ ਇਹਦੇ ਕੋਲ ਨੌ ਦਸ ਕਿਲੋ ਤਿਆਰ ਹੋਊਗਾ।
ਇਹ ਸੂਈ ਸਵਾਈ ਆ। ਅੱਛਾ ਜੀ,
ਹਾਂਜੀ, ਦੁੱਧ ਵੀ ਜੀ ਇਹ ਵੀ ਜ਼ਿਆਦਾ ਨਹੀਂ, ਦੁੱਧ ਤੇਰਾਂ ਚੌਦਾਂ ਕਿਲੋ ਮਹੀਂ ਦਊਗੀ।
ਨੌ ਦਸ ਲੀਟਰ ਦੇ ਲਾਗੇ ਬੰਨੇ ਹੁਣ ਕਹਿੰਦੇ ਵੀ ਤਿਆਰ ਆ।
ਜਵਾਈ ਕਿਤੇ ਲੱਗੀ ਕਾਹਨੂੰ ਗੱਲਾਂ, ਵੇਖੋ ਲੇਵਾ ਕਿੱਦਾਂ ਦਾ ਝੋਟੀ ਥੱਲੇ,
ਆਹ ਹਵਾਨਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ,
ਵੇਖੋ ਕਦੇ ਲੈ ਵੇਖੋ ਕਦੇ ਕਿੱਦਾਂ ਲੇਵਾ।
ਆਹ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਇਹ ਕੱਢੀ ਜਾਊਗੀ
ਦੁੱਧ ਵੀਰ ਜੀ ਇਹ ਤੇਰਾਂ ਲੀਟਰ ਤੋਂ ਬਾਹਰ ਦਊਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਪਚਾਸੀ ਕਰੀਏ, ਨੱਬੇ ਕਰੀਏ, ਅੱਸੀ ਹਜ਼ਾਰ ਦੀ ਝੋਟੀ ਦਵਾਂਗੇ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ,
ਵਿੱਚੋਂ ਕਰਨਾ ਮਾਨਤਾ ਨਾ ਹੋਰ ਹਜ਼ਾਰ ਜ਼ਰੂਰ ਨਾ ਛੱਡੋ, ਵੱਧ ਛੱਡੋ ਮਾਸਾ ਕੁ, ਪੰਜ ਕਿਤੇ ਛੱਡੋ।
ਹਜ਼ਾਰ ਛੱਡ ਦਾਂਗੇ। ਕਿੰਨੇ ਦੇ ਦੀ ਦੱਸੋ? ਪਰ ਭੈਣੇ ਜੀ ਮੈਂ ਮਹਿੰਗੀ ਲਈ ਜੀ, ਜਿਹੜਾ ਜਵਾਬ ਸਮਾ ਬੜਾ ਚੰਗਾ ਜੇ, ਵੇਖੋ ਕਿੱਦਾਂ ਦੀ ਝੋਟੀ, ਉਹ ਦੇ ਦਾਂਗੇ ਜੇ ਤੁਸੀਂ ਕਹਿਤਾ ਤੇ।
ਚਲੋ ਜਾਨ ਦਾ ਕੁਛ ਨਹੀਂ ਹੁੰਦਾ। ਠੀਕ, ਬੱਚੇ ਦਾ ਉੱਧਰ ਵੱਜਾ ਸੀ।
ਹਾਂਜੀ, ਬੱਚਾ ਦਾ ਤਾਜ਼ਾ ਨਾੜੂ ਦੇ,
ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ।
ਚਵਾਈ ਬਹੁਤ ਚੰਗੀ ਹੈ। ਖਾਲੀ ਕੋਲ ਇਹ ਵੀ ਸੂਈ ਏ।
ਇਹ ਵੀ ਸੂਈ ਸਵਾਈ ਆ। ਇਹਦਾ ਵੀ ਬੱਚਾ ਉੱਧਰ ਵੱਜਾ।
ਉਹ ਜੇ ਬੱਚਾ ਇਹਦਾ ਬੈਠਾ, ਉਹ ਬੈਠਾ ਜੇ ਇਹਦਾ ਦਸਾਂ, ਇਹ ਵੀ ਅੱਠਾਂ ਦਸਾਂ ਦਿਨਾਂ ਦੀ ਸੂਈ, ਮਗਰ ਕੱਟੀ ਜੇ ਉਹਦੇ ਕੱਟਾ ਜਿਹਦੇ ਕੱਟੀ ਜੇ।
ਅੱਛਾ, ਇਹਦੇ ਮਗਰ ਕੱਟੀ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਉਹਦੇ ਹੁਣ ਜਿਹੜੇ ਆਈ ਉਹ ਤੇ ਆਂਦੇ ਆ ਨੌ ਦਸ ਕਿਲੋ, ਅੱਠ ਕਿਲੋ ਦੁੱਧ ਤੇ ਦੇਣੀ ਏ।
ਅੱਛਾ, ਆ ਤੋਰੋ ਫਿਰ।
ਹਾਂਜੀ, ਤਾਜ਼ੀ ਸੂਈ ਏ। ਬੋਲ
ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਆ।
ਜਵਾਬ ਬਹੁਤ ਚੰਗੇ ਮਈਆਂ ਲੱਗੇ ਆ। ਇਹ ਮਾਲ ਆਇਆ ਪੱਕਾ, ਵੇਖੋ ਲੇਵਾ ਕਦਾਂ ਦਾ ਮਹਿੰਗਾ
ਆਹ ਵਾਲੀ ਕੱਟੀ ਆ ਇਹਦੀ।
ਲੈ ਆ।
ਅੱਠ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਚਵਾਈ ਬਹੁਤ ਚੰਗੀ ਹੈ। ਇਹ ਹੁਣੇ ਆਈ ਆ, ਪਾਸ ਅਜੇ ਕਰਕੇ ਤੇ ਲਿਆਂਦੀ ਜੀ, ਆ ਜੋੜਾ ਹੁਣੇ ਆਇਆ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਇੱਕ ਵਾਰੀ।
ਬਹੁਤ ਵਿਰਲਾ ਖਾਣਾ ਦਾ ਬੋਲ।
ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਤੇ ਵੀਰ ਜੀ ਮੈਂ ਇਹਦਾ ਭਾਵੇਂ ਪਝੱਤਰ ਅੱਸੀ ਜੋ ਮਰਜ਼ੀ ਕਰੀਏ, ਬਹੱਤਰ ਹਜ਼ਾਰ ਦੀ ਦੇ ਦਈਏ,
ਸੱਤਰ ਚ ਹੀ ਦੇ ਦਈਏ।
ਦੇ ਦਾਂਗੇ। ਸੱਤਰ ਚ ਦੋ ਛੱਡ ਦਈਏ, ਅਠਾਹਠ ਹਜ਼ਾਰ ਦੀ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ ਕਰ ਦਾਂਗੇ, ਮਹੀਂ ਵੱਡੀ ਜੇ, ਮਹੀਂ ਚੰਗੀ ਜੇ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ, ਕੋਈ ਵੀਰ ਫੋਨ ਲਾਊਗਾ ਤੇ ਸੌਦਾ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਇਹ ਵੀ ਸੂਈ ਜੇ, ਇਹਨੂੰ ਆ ਚੌਥਾ ਬਣਵਾ ਲੈਂਦੇ ਸੂਈ ਦੇ ਮਗਰ ਕਟਾ ਜੇ, ਉਧਰ ਬੱਚਾ ਅੜਤਾੜਿਆ।
ਇਹ ਵੀ ਸੂਈ ਸਵਾਈ। ਇਹਦਾ ਬੱਚਾ ਉੱਧਰ ਬੱਚਾ ਤੇ ਇਹਦੇ ਕੋਲ ਦੁੱਧ?
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਉਹਦੇ ਘਰ ਵਾਲੇ ਜਾਂਦੇ ਆ ਦਸ ਗਿਆਰਾਂ ਕਿਲੋ ਆ, ਪਰ ਨੌ ਕਿਲੋ ਕਰਕੇ ਦੇਣੀ ਹੈ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਵੀਰ ਜੀ ਬਾਰਾਂ ਕਿਲੋ ਦਊਗੀ। ਵੱਡੀ ਝੋਟੀ ਵੇਖੋ ਕਿੱਦਾਂ ਕੱਟ ਕਾਠ ਹੈ ਝੋਟੀ, ਦੂਜਾ ਸੂਆ ਜੇ।
ਚਲੋ ਖੋਲੋ ਫਿਰ ਤੋਰ ਦਈਏ।
ਝੋਟੀ ਗੱਡੀ ਵੇਖੋ, ਇਹ ਮਾਲ ਆਇਆ ਭੁੱਖੀਆਂ ਭੱਕੀਆਂ ਪੱਠੇ ਨਹੀਂ ਖਾਦੇ। ਪਾਣੀ ਪੀਣਾ ਹੀ ਉਹਦਾ ਪਾਣੀ ਜਾ ਕੇ
ਬਾਕੀ ਕੱਦ ਕਾਠ ਪੱਖੋਂ ਚੰਗੀ ਆ।
ਉਹ ਜਵਾਬ ਦਵਾ ਆਇਆ
ਇਹ ਆ ਵੀ ਕਈ ਵਾਰੀ ਪਸ਼ੂ ਆ ਕੇ ਤੁਹਾਡੇ ਪੱਠੇ ਪੁੱਠੇ ਘੱਟ ਚੁੱਕਦਾ ਵਾ। ਤੇ ਥਾਣੇ ਦੇ ਵੀ ਦੇਖ ਸਕਦੇ ਲਾਗੇ।
ਮਾਲ ਜਿਹਾ ਰਾਜ ਪਾਣੀ ਛੱਡਾਂ ਤੋਂ ਪੀਣ।
ਤੇ ਇਹਦਾ ਉਤਰਾ ਵੀਰ ਜੀ ਕਿੰਨਾ ਕੁ ਰੱਖਣਾ ਮੁੱਲ?
ਮੁੱਲ ਵੇਖ ਲਓ ਵੀਰ ਜੀ, ਝੋਟੀ ਕਿੱਡੀ ਵੱਡੀ ਆ ਇਹ।
ਹਾਂਜੀ।
ਇਹਦਾ ਮੁੱਲ ਤਾਂ ਅੱਸੀ ਹਜ਼ਾਰ ਜੀ।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਪਝੱਤਰ ਹਜ਼ਾਰ ਦੀ।
ਪਝੱਤਰ ਦੀ। ਕਿ ਛੋਟ ਛਾਟ ਥੋੜੀ ਬਹੁਤੀ ਕਰਦੀ ਯਾਰ?
ਹਾਂਜੀ, ਹਜ਼ਾਰ ਛੱਡ ਦਾਂਗੇ।
ਅੱਛਾ, ਠੀਕ ਹੈ।
ਹਾਂਜੀ,
ਚਲੋ ਬਾਕੀ ਕੋ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਹੋਰ।
ਹਾਂ ਨਾ ਵੀਰ ਜੀ, ਝੋਟੀ ਬਹੱਤਰ ਹਜ਼ਾਰ ਦੀ ਦਵਾਂਗੇ।
ਅੱਛਾ, ਬਹੱਤਰ ਹਜ਼ਾਰ ਦੀ।
ਵੇਖ ਲਓ ਝੋਟੀ ਵਾਲੇ ਕਰੀ ਕੈਮਰਾ ਮਾਰ ਦੋ, ਕਿੱਡੀ ਝੋਟੀ ਵੱਡੀ, ਸਾਰੇ ਬੰਨੇ ਲੇਵਾ ਵੇਖੋ, ਇਧਰ ਅਗਲੇ ਬੰਨੇ ਮਾਰੋ, ਕਿਤੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ।
ਕੱਦ ਕਾਠ ਤੋਂ ਚੰਗੀ ਆ ਤਰ੍ਹਾਂ ਹਨਾ। ਆਹ ਦੇਖ ਸਕਦੇ ਹਵਾਨਾ ਇਹਦਾ ਕਰੀ ਲਾਗੇ ਤੋਂ।
ਦੁੱਧ ਵੀ ਨੌ ਕਿਲੋ ਹੋਊ ਝੋਟੀ ਦੇ, ਤਾਜ਼ੀ ਸੂਈ ਏ। ਵੇਖੋ ਕਿਦਾਂ ਦੀ ਝੋਟੀ ਏ। ਹੁਣ ਇਹ ਚੋ ਚਾ ਕੇ ਝੋਟੀ ਲਿਆਂਦੀ ਆ, ਕਿਲੋ ਡੇਢ ਉੱਥੇ ਝੋਟੀ ਪਈ ਆ,
ਠੀਕ ਹੈ, ਪਾਸ ਕਰਕੇ ਜਿਹੜੀ ਕਹਿੰਦੇ ਕਿ ਲਿਆਂਦੀ ਹੈ।
ਮੈਂ ਜੋੜਾ ਹੀ ਨਹੀਂ ਲਿਆਇਆ।
ਠੀਕ ਹੈ। ਤੇ ਹੁਣ ਆ ਜਿਹੜਾ ਦੋ ਮੱਝਾਂ ਰਹਿ ਗਈਆਂ ਸੂਈਆਂ ਸੂਈਆਂ।
ਇਹ ਪਹਿਲਣ ਝੋਟੀ ਸੂਈ ਜੀ ਵੀਰ ਜੀ,
ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਅੱਠ ਕਿਲੋ ਹੋਣਾ ਜੀ।
ਅੱਠ ਕਿਲੋ ਹੈਗਾ ਪੱਕਾ ਦੁੱਧ।
ਚਵਾ ਕੇ ਦਵਾਂਗੇ ਵੀਰ ਜੀ, ਅੱਠਾਂ ਦਾ ਵੀ ਨੌ ਕਿਲੋ ਹੋਊਗਾ।
ਤੋਰੋ ਫਿਰ ਇਹਨਾਂ ਨੂੰ।
ਮਗਰ ਇਹਦੇ ਕਟਾ ਜੀ, ਤਾਜ਼ੀ ਸੂਈ ਜੀ ਹੈਗੀ, ਦੋ ਪੰਜਾਂ ਪੰਜਾਂ ਜਾਂਦਾ ਦੀ
ਤੇ ਮਗਰ ਇਹਦੇ ਕੱਟਾ ਆ,
ਕਦਾ ਦਾ ਥਣ ਗੁੱਲ ਲਗਾ ਝੋਟੀ ਨੂੰ।
ਲੈ ਜਾਓ ਜੀ। ਸੂਆ ਜਿਹੜਾ ਕਹਿੰਦੇ ਵੀ ਪਹਿਲਾਂ ਹੀ ਸੂਈ ਹੈ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੇ ਬਾਕੀ ਥਣ ਵੀ ਚੰਗਾ ਲੱਗਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਬਹੱਤਰ ਹਜ਼ਾਰ।
ਅੱਛਾ, ਤੇ ਦੇਣੀ ਕਿੰਨੇ ਦੀ ਆ?
ਹਾਂਜੀ, ਇਹ ਸੱਤਰ ਹਜ਼ਾਰ ਦੀ,
ਕਰਨੀ ਛੋਟ ਛਾਟ ਹੋਰ?
ਦੋ ਛੱਡ ਦਾਂਗੇ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਹਾਂ ਨਾ ਪੈਂਹਠ ਹਜ਼ਾਰ ਦੀ ਵੀਰ ਜੀ ਝੋਟੀ ਦੇਵਾਂਗੇ।
ਚਲੋ ਬਾਕੀ ਕੋ ਫੋਨ ਲਾਊਗਾ ਤੇ ਆਪ। ਅੱਛਾ, ਪੈਂਹਠ ਹਜ਼ਾਰ ਦੀ।
ਵੱਡੀ ਝੋਟੀ ਵੇਖੋ ਕਿੱਡੀ ਝੋਟੀ ਹੈ,
ਠੀਕ ਹੈ, ਪਹਿਲਾ ਸੂਆ ਝੋਟੀ ਆ।
ਬਾਕੀ ਠੰਡੀ ਧੀਰੀ ਹੋਊਗੀ, ਕੋਈ ਚੋਕੇ ਤਸੱਲੀ।
ਉਹ ਬੱਚਾ ਵੱਜਿਆ ਇਹਦਾ ਅੰਦਰ ਤੇ ਪੂਰੀ ਦਾ ਬੱਚਾ ਉਹ ਬੈਠਾ ਵਾ।
ਹਾਂਜੀ,
ਚਲੋ ਲੈ ਜਾਓ, ਇਹਨੂੰ ਵੀ ਤੋਰ ਦੋ।
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਨੌ ਦਸ ਕਿਲੋ ਤਿਆਰ।
ਠੀਕ ਹੈ ਜੀ। ਨੌ ਦਸ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ ਵਾ। ਤੇ ਮਧਰੀ ਕੋਟੀ ਦੀ ਮੱਝ ਆ, ਬਹੁਤਾ ਉੱਚਾ ਕੱਦ ਨਹੀਂ ਹੈ ਜਿਹੜਾ ਇਹਦਾ।
ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ ਹੈ ਤੇ ਥੱਲੇ ਵੀ ਫਿਕਸ ਜੇ ਬਹਾਨੇ ਦੀ ਹੈ।
ਬਹੁਤ ਜਵਾਬ ਸਮਾ ਲੱਗਾ,
ਆਹ ਦੇਖ ਸਕਦੇ ਜੀ,
ਬਹੁਤ ਜਵਾਬ ਸਮਾ ਲੱਗਾ। ਵੇਖੋ ਥਣ ਅਗਲੇ ਬੰਨੇ ਆਉਂਦਾ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਹੈ।
ਹਾਂਜੀ, ਬਹੱਤਰ ਦੀ ਦੇ ਦਾਂਗੇ।
ਤੇ ਕੋਈ ਛੋਟ ਛਾਟ? ਅੱਛਾ, ਬਹੱਤਰ ਹਜ਼ਾਰ ਦੀ ਦੇ ਦੋਗੇ, ਠੀਕ ਹੈ।
ਹਾਂਜੀ
ਤੇ ਹੋਰ ਕੁਛ ਕਹਿਣਾ ਫਿਰ?
ਬਸ ਜੀ।
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਹਨਾ ਮੌਕੇ ਤੇ ਮਾਨਤਾਨ ਸਾਰੀਆਂ 'ਚ ਹੋ ਜਾਣਗੇ।
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਾਂਗੇ, ਜ਼ਰੂਰ ਕਰਾਂਗੇ।
ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਚ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ।